ਜੇ ਯਕੀਨ ਹੋ ਜੇ ਨਾ, ਤੇ ਸੁਖਮਨੀ ਸਾਹਿਬ ਦੀ ਚਾਰ ਨੰਬਰ ਅਸ਼ਟਪਦੀ ਦਾ ਅੱਠਵਾਂ ਪਦਾ, ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ, ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਘਨੇਰੇ। ਉਹ ਸਾਡਾ ਮਾਤਾ ਪਿਤਾ, ਅਸੀਂ ਉਹਦੇ ਬੱਚੇ ਹਾਂ। ਪਰ ਜੇ ਅਸੀਂ ਉਹਨੂੰ ਮਾਤਾ ਪਿਤਾ ਸਮਝ ਲਈਏ ਤੇ ਬਾਬੇ ਦੀ ਬਾਣੀ ਕਹਿੰਦੀ, ਜਾ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕਉ ਕਹੋ ਕਾਕੀ ਅਮੀਆਂ, ਜਿਸ ਕੇ ਸਿਰ ਉੱਪਰ ਤੂੰ ਸੁਆਮੀ। ਬਹੁਤ ਐਸੀਆਂ ਪੰਕਤੀਆਂ ਨੇ ਗੁਰਬਾਣੀ 'ਚ ਜਿਹੜੀ ਇਸ ਗੱਲ ਦੀ ਦ੍ਰਿੜਤਾ ਕਰਵਾਉਂਦੀਆਂ ਨੇ, ਬੰਦਿਆ ਜੇ ਕਿਤੇ ਤੂੰ ਰੱਬ ਤੇ ਭਰੋਸਾ ਰੱਖ ਲਿਓ ਤੇ ਰੱਬ ਤੈਨੂੰ ਇਹੋ ਜਿਹੀਆਂ ਬਖਸ਼ਿਸ਼ਾਂ ਰਹਿਮਤਾਂ ਦਾ ਮਾਲਕ ਕਰੇਗਾ। ਆ ਜਿਹੜੇ ਲੋਕ ਦੌੜਦੇ ਫਿਰਦੇ ਆ ਨਾ ਚੀਜ਼ਾਂ ਦੇ ਮਗਰ, ਉਹ ਚੀਜ਼ਾਂ ਤੇਰੇ ਮਗਰ ਭੱਜੀਆਂ ਫਿਰਨਗੀਆਂ। ਜਦੋਂ ਅਸੀਂ ਕਿਸੇ ਦਾ ਕਾਰੋਬਾਰ ਵੇਖਦੇ ਆ ਨਾ, ਤਾਂ ਸਾਡੀ ਜ਼ੁਬਾਨ ਤੋਂ ਪਤਾ ਕੀ ਲੱਗਦਾ ਵੀ ਬੱਲੇ ਬੱਲੇ ਬੜਾ ਕਾਰੋਬਾਰ ਆ ਵੀ ਇਹਨਾਂ ਦਾ। ਜਿਵੇਂ ਤੁਸੀਂ ਬਾਹਰਲੇ ਮੁਲਕਾਂ 'ਚ ਜਾਂਦੇ ਹੋ, ਬੜੇ ਸਾਡੇ ਪੰਜਾਬੀਆਂ ਦੇ ਬੜੇ ਵੱਡੇ ਵੱਡੇ ਕਾਰੋਬਾਰ ਹੈ ਜੀ ਉੱਥੇ, ਹਨਾ ਜੀ। ਕਈ ਤਰ੍ਹਾਂ ਕੰਪਨੀਆਂ ਦੇ ਮਾਲਕ ਨੇ, ਕਈ ਟਰੱਕਾਂ ਦੇ ਮਾਲਕ ਨੇ, ਬੜੀਆਂ ਵੱਡੀਆਂ ਕੰਪਨੀਆਂ ਫਰਮਾਂ ਦੇ ਮਾਲਕ ਨੇ ਅਗਲੇ। ਪਰ ਜਦੋਂ ਅਸੀਂ ਉਹਨੂੰ ਪਹਿਲੀ ਦਫਾ ਮਿਲਦੇ ਹਾਂ ਤਾਂ ਸਾਡੀ ਜ਼ੁਬਾਨ ਤੋਂ ਇਹੀ ਲਫ਼ਜ਼ ਨਿਕਲਦਾ ਵੀ ਵਾਹ ਵੀ ਵਾਹ, ਬੜਾ ਕਾਰੋਬਾਰ ਹੈ। ਤੇ ਜੇ ਆਪਾਂ ਇੱਥੇ ਕਹਿ ਦਈਏ ਵੀ ਫਲਾਨੇ ਬੰਦੇ ਨੇ ਪੰਜਾਹ ਕਿੱਲਿਆਂ ਦੇ ਆਲੂ, ਪੰਜਾਹ ਕਿੱਲੇ ਆਲੂ ਲਾਇਆ, ਸੱਤਰ ਕਿੱਲੇ ਝੋਨਾ ਲਾਇਆ, ਪੰਜਾਹ ਕਿੱਲੇ ਕਣਕ ਲਾਈ, ਅਸੀਂ ਕਹਿੰਦੇ ਹਾਂ ਵੀ ਬੜੀ ਕਿਰਪਾ ਪ੍ਰਮਾਤਮਾ ਦੀ, ਬੜੀਆਂ ਰਹਿਮਤਾਂ ਨੇ। ਪਰ ਗੁਰੂ ਸਵਾਰਿਓ, ਇਹ ਸਾਰੀਆਂ ਬਖਸ਼ਿਸ਼ਾਂ ਰਹਿਮਤਾਂ ਨੌ ਨਿਧੀਆਂ ਅਠਾਰਾਂ ਸਿੱਧੀਆਂ ਇਹ ਕਿੱਥੇ ਨੇ? ਬਾਬੇ ਦੀ ਬਾਣੀ ਕਹਿੰਦੀ, ਬੰਦਿਆ ਤੇਰੇ ਮਗਰ ਭੱਜੀਆਂ ਫਿਰਨਗੀਆਂ। ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ, ਨਾਵ ਨਿਧੀ ਅਠਾਰਾਂ ਸਿੱਧੀ ਪਿੱਛੈ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਇਹ ਚੀਜ਼ਾਂ ਤੇਰੇ ਮਗਰ ਦੌੜੀਆਂ ਫਿਰਨਗੀਆਂ, ਇਹ ਚੀਜ਼ਾਂ ਤੇਰੇ ਮਗਰ ਭੱਜੀਆਂ ਫਿਰਨਗੀਆਂ, ਕਿਉਂਕਿ ਜਦੋਂ ਤੂੰ ਜ਼ਿੰਦਗੀ 'ਚ ਆਧਾਰ ਪਰਮਾਤਮਾ ਦੇ ਨਾਮ ਨੂੰ ਬਣਾ ਲਿਆ। ਕਵੀ ਕਹਿੰਦਾ ਹੈ ਕਿ ਦੇਹ ਅਰੋਗ ਰਹਿੰਦੀ ਹੈ। ਕਦੋਂ ਅਰੋਗ ਰਹਿੰਦੀ ਹੈ? ਜਦੋਂ ਮੈਂ ਸਤਿਗੁਰੂ ਦੀ ਬਾਣੀ ਸੁਣਦਾ, ਸਤਿਗੁਰਾਂ ਦੀ ਕਥਾ ਵਿਚਾਰ ਸੁਣਦਾ ਹਾਂ, ਜਿਵੇਂ ਆਪ ਜੀ ਸੁਣਦੇ ਹੋ। ਸਤਿਗੁਰੂ ਜੀ ਸਾਡੇ ਤੇ ਕਿਰਪਾ ਕਰਦਾ ਹੈ, ਦੇਹੀ ਅਰੋਗ ਰਹਿੰਦੀ ਹੈ ਤੇ ਰੋਗਾਂ ਦਾ ਨਾਸ਼ ਹੋ ਜਾਂਦਾ ਹੈ, ਰੋਗਾਂ ਤੋਂ ਬੰਦੇ ਨੂੰ ਖਲਾਸੀ ਹੋ ਜਾਂਦੀ ਹੈ। ਤੇ ਕਹਿੰਦੇ ਅਨੇਕ ਪ੍ਰਕਾਰ ਦੇ ਪਾਪਾਂ ਦੀ ਹਾਨੀ ਹੁੰਦੀ ਹੈ। ਵੀ ਸਾਡੀ ਜ਼ਿੰਦਗੀ ਚੋਂ ਅਨੇਕ ਪ੍ਰਕਾਰ ਦੇ ਪਾਪ ਨਿਕਲ ਜਾਂਦੇ ਨੇ, ਪਾਪ ਧੁੱਪ ਜਾਂਦੇ ਨੇ, ਪਾਪ ਜੀਵਨ ਚੋਂ ਨਿਕਲ ਜਾਂਦੇ ਨੇ। ਤੇ ਕਹਿੰਦੇ ਫਿਰ ਕੀ ਹੁੰਦਾ ਹੈ? ਕਹਿੰਦੇ ਜਿਹੜਾ ਮੇਰੇ ਮਰੇ ਹੋਏ ਸਿੱਖ ਦੇ ਪਿੱਛੋਂ ਉਹਦੀ ਕਥਾ ਕਹੇਗਾ, ਕਹਿਣ ਤੋਂ ਭਾਵ ਕਿ ਜਿਹੜਾ ਆਪਣੇ ਬਜ਼ੁਰਗਾਂ, ਆਪਣੇ ਵੱਡਿਆਂ ਵਡੇਰਿਆਂ ਦੀ, ਜਿਹੜੇ ਸਾਡੇ ਵੱਡ ਵਡੇਰੇ ਨੇ, ਸਾਡਾ ਵੱਡ ਵਡੇਰਾ ਕੌਣ ਹੈ ਜੀ? ਭਾਈ ਮਨੀ ਸਿੰਘ ਜੀ ਹੋਣੀ, ਬਾਬਾ ਦੀਪ ਸਿੰਘ ਜੀ ਹੋਣੀ, ਇਹ ਸਾਡੇ ਵੱਡ ਵਡੇਰੇ ਨੇ। ਇਹ ਸਾਡੇ ਵੱਡ ਵਡੇਰੇ ਨੇ ਜਿਨ੍ਹਾਂ ਨੇ ਸਾਡੀ ਕੌਮ ਲਈ ਕੁਝ ਕੀਤਾ ਹੈ। ਗੁਰੂ ਸਵਾਰਿਓ, ਸਤਿਗੁਰਾਂ ਦੀ ਬਾਣੀ ਨੂੰ ਪੜ੍ਹਦੇ ਹਾਂ, ਇੱਕ ਬਚਨ ਅਸੀਂ ਪੜ੍ਹਦੇ ਹਾਂ, ਬਾਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇਨ। ਬਚਨ ਦੁਬਾਰਾ ਪੜ੍ਹਿਆ ਜੀ, ਬਾਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇਨ, ਜੇ ਸਤਿਗੁਰ ਭਾਵੈ ਸੋ ਮੰਨ ਲੈਣ ਸਹੀ ਕਰਮ ਕਰੇਨ। ਕਹਿੰਦੇ ਜਿਹੜਾ ਸਤਿਗੁਰੂ ਨੂੰ ਕਰਮ ਚੰਗਾ ਲੱਗਦਾ ਹੈ, ਤੇ ਜੇ ਗੁਰੂ ਦਾ ਸਿੱਖ ਆਪਣੇ ਬਜ਼ੁਰਗਾਂ ਦੀਆਂ ਕਹਾਣੀਆਂ, ਕਥਾ ਵਾਰਤਾ ਸਾਂਝੀ ਕਰੇਗਾ, ਜੋ ਆਪਣੇ ਸ਼ਹੀਦ ਹੋਏ ਬਜ਼ੁਰਗਾਂ ਦੀ ਗੱਲ ਸਾਂਝੀ ਕਰੇਗਾ, ਸ਼ਹੀਦ ਹੋਏ ਬੱਚਿਆਂ ਦੀ ਚੀਜ਼। ਅੱਜ ਦੋ ਇੱਕ ਤਾਰੀਖ ਹੈ, ਇੱਕ ਨਵੰਬਰ ਹੈ। ਮੈਂ ਸਵੇਰੇ ਵੀ ਬੇਨਤੀ ਸਾਂਝੀ ਕੀਤੀ ਸੀ ਕਿ ਅੱਜ ਦਾ ਦਿਨ ਸਾਡੀ ਕੌਮ ਦੇ ਵਿੱਚ ਮਹਾਨਤਾ ਰੱਖਦਾ ਹੈ, ਕਿਉਂਕਿ ਸਾਡੇ ਸਿੱਖਾਂ ਨੇ ਅੱਜ ਦੇ ਦਿਨ ਦਿੱਲੀ ਸ਼ਹਿਰ ਦੇ ਅੰਦਰ, ਜਿਹਨੂੰ ਅਸੀਂ ਸਰਕਾਰੀ ਕਤਲੇਆਮ ਵੀ ਕਹਿ ਸਕਦੇ ਹਾਂ, ਸਰਕਾਰੀ ਕਤਲੇਆਮ, ਕਿਉਂਕਿ ਸਰਕਾਰ ਨੇ ਖੁਦ ਕੀਤਾ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈ ਨਾ ਜੀ। ਜਗਦੀਸ਼ ਟਾਈਟਲਰ, ਸੱਜਣ ਕੁਮਾਰ, ਮੈਂ ਦੋ ਬੰਦਿਆਂ ਦਾ ਜ਼ਿਕਰ ਕਰ ਰਿਹਾ, ਜਗਦੀਸ਼ ਟਾਈਟਲਰ, ਸੱਜਣ ਕੁਮਾਰ, ਜਿਨ੍ਹਾਂ ਤੇ ਅੱਜ ਵੀ ਕੇਸ ਚੱਲਦਾ ਜੀ। ਦਿੱਲੀ ਦੀ ਦਿੱਲੀ ਦੇ ਉਸ ਸ਼ਹਿਰ ਦੇ ਅੰਦਰ ਜਦੋਂ ਇੱਕ ਦੋ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖ ਔਰਤਾਂ ਦੀ ਬੇਪਤੀ ਕੀਤੀ ਗਈ, ਜਿਨ੍ਹਾਂ ਔਰਤਾਂ ਦੇ ਘਰੇ ਬੱਚਿਆਂ ਨੇ ਜਨਮ ਲੈਣਾ ਸੀ, ਜਿਨ੍ਹਾਂ ਦੇ ਗਰਭ ਦੇ ਵਿੱਚ ਬੱਚੇ ਪਲਦੇ ਸਨ, ਉਹਨਾਂ ਦੇ ਗਰਭ ਦੇ ਵਿੱਚ ਗਰਮ ਸਰੀਏ ਕਰਕੇ ਲੰਘਾਏ ਗਏ। ਤੁਸੀਂ ਅੰਦਾਜ਼ਾ ਲਾਓ ਗੁਰੂ ਸਵਾਰਿਓ, ਉਹ ਦੁੱਖ ਕਿੱਡਾ ਵੱਡਾ ਹੋਏਗਾ, ਉਹ ਘੜੀ ਕਿੱਦਾਂ ਦੀ ਹੋਏਗੀ, ਉਹਨਾਂ ਨੇ ਸਮੇਂ ਤੇ ਉਹ ਸਮੇਂ ਨੂੰ ਆਪਣੇ ਪਿੰਡੇ ਤੇ ਕਿੰਜ ਹੰਢਾਇਆ ਹੋਏਗਾ। ਜਿਸ ਗਰਭ ਦੇ ਵਿੱਚ ਬੱਚਾ ਪਲ ਰਿਹਾ ਸਾਧ ਸੰਗਤ ਜੀ, ਉਹਨਾਂ ਜ਼ਾਲਮਾਂ ਨੇ ਕੀ ਕੀਤਾ? ਰਾੜਾਂ ਗਰਮ ਕਰ ਕਰਕੇ, ਸਰੀਏ ਗਰਮ ਕਰ ਗਰਮ ਕਰ ਕਰਕੇ ਔਰਤਾਂ ਦੇ ਗਰਭ ਚ ਲੰਘਾਏ ਗਏ। ਇੰਨਾ ਵੱਡੇ ਤਸੀਹੇ, ਇੰਨਾ ਬੁਰਾ ਹਾਲ ਕਿ ਜਿਉਂਦਾ ਬੰਦਾ ਵੇਖਿਆ, ਜੇ ਗੁੱਟ 'ਚ ਕੜਾ ਪਾਇਆ, ਭਾਵੇਂ ਕੇਸ ਨਹੀਂ ਰੱਖੇ, ਕੜਾ ਪਾਇਆ, ਅਗਲੇ ਨੇ ਕਹਿਣਾ ਵੀ ਚੱਲ ਇਹ ਸਿੱਖ ਹੈ ਤੇ ਇਹਦੇ ਗਲ 'ਚ ਟਾਇਰ ਪਾਓ, ਮਿੱਟੀ ਦਾ ਤੇਲ ਪਾ ਕੇ ਅੱਗ ਲਾ ਦਿਓ। ਸਾਧ ਸੰਗਤ ਜੀ, ਲਾਸ਼ਾਂ ਦੇ ਢੇਰ ਲੱਗ ਗਏ, ਕਚਹਿਰੀਆਂ ਬੰਦ, ਥਾਣੇ ਬੰਦ, ਕੋਈ ਪੁੱਛ ਗਿੱਛ ਨਹੀਂ। ਜੋ ਜੀ ਆਉਂਦਾ ਉਹਦਾ ਜਿਹਦਾ ਜੀ ਕਰਦਾ ਉਹੀ ਕਰਮ ਕਰੀ ਆਉਂਦਾ। ਨਾਗਪੁਰ ਸ਼ਹਿਰ ਦੇ ਵਿੱਚ ਬੜੀ ਵੱਡੀ ਮੀਟਿੰਗ ਹੋਈ ਤੇ ਇਤਿਹਾਸ ਲਿਖਦਾ ਕਿ ਛਿਆਲੀ ਲੱਖ ਬੰਦੇ ਨੂੰ ਬੁਲਾਇਆ ਗਿਆ ਸੀ, ਛੱਬੀ ਲੱਖ ਪਹੁੰਚਿਆ ਸੀ। ਤੇ ਉਹਨਾਂ ਨੇ ਉਹਨਾਂ ਨੂੰ ਜੋ ਕੁਝ ਵੀ ਉਹਨਾਂ ਨੇ ਪ੍ਰੋਵਾਈਡ ਕੀਤਾ, ਟਾਇਰ ਕਿੱਥੋਂ ਆਏ, ਮਿੱਟੀ ਦਾ ਤੇਲ ਕਿੱਥੋਂ ਆਇਆ, ਇਹ ਸਾਰਾ ਸਮਿਆਨਾ ਕੌਣ ਲੈ ਕੇ ਆਇਆ, ਕੌਣ ਦੇ ਕੇ ਗਿਆ, ਕਿਹਨੂੰ ਦੇ ਕੇ ਗਿਆ, ਇਹ ਸਾਰਾ ਕੁਝ ਕੀ ਹੋਇਆ? ਗੁਰੂ ਸਵਾਰਿਓ, ਇੰਨੀ ਬੇਪਤੀ ਔਰ ਇੰਨੀ ਪੱਤ ਲੁੱਟੀ ਗਈ ਔਰ ਇੰਨਾ ਤਸੀਹੇ ਦੇ ਦੇ ਕੇ ਸਾਧ ਸੰਗਤ ਜੀ ਘਰਾਂ ਚੋਂ ਕੱਢ ਕੱਢ ਕੇ, ਬਾਜ਼ਾਰਾਂ 'ਚ ਜਾਂਦਿਆਂ ਨੂੰ ਘਰਾਂ ਚੋਂ ਕੱਢ ਕੱਢ ਕੇ ਪਰਿਵਾਰਾਂ ਦੇ ਸਾਹਮਣੇ ਟਰਾਂ ਟਾਇਰ ਗਲਾਂ 'ਚ ਪਾ ਕੇ। ਮੈਂ ਇਹ ਸਾਰੀਆਂ ਬਾਤਾਂ ਕਿਉਂ ਸਾਂਝੀਆਂ ਕਰ ਰਿਹਾ? ਕਿਉਂਕਿ ਅਸੀਂ ਥੋੜ੍ਹੇ ਜਿਹੇ ਸਿਆਣੇ ਬਣ ਗਏ ਵੀ ਨਹੀਂ ਨਹੀਂ ਜੀ, ਹੁਣ ਇਹਨਾਂ ਚੀਜ਼ਾਂ ਦਾ ਨਾਮ ਨਹੀਂ ਲੈਣਾ ਚਾਹੀਦਾ। ਕਿਉਂ ਨਹੀਂ ਲੈਣਾ ਚਾਹੀਦਾ ਸਾਧ ਸੰਗਤ ਜੀ? ਮੈਂ ਹਮੇਸ਼ਾ ਯਹੂਦੀਆਂ ਦੀ ਗੱਲ ਕਰਦਾ। ਯਹੂਦੀ ਇਹ ਉਹ ਕੌਮ ਹੈ ਜਿਹੜੀ ਅੱਜ ਵੀ ਚੈਂਬਰ ਸਾਂਭ ਕੇ ਬੈਠੀ ਹੈ। ਕਾਹਦੇ ਵਾਸਤੇ? ਆਪਣਿਆਂ ਬੱਚਿਆਂ ਨੂੰ ਵਿਖਾਉਣ ਲਈ ਵੀ ਆਹ ਚੈਂਬਰ ਨੇ ਜਿੱਥੇ ਸਾਡੇ ਬਜ਼ੁਰਗਾਂ ਨੂੰ ਸਾੜਿਆ ਗਿਆ। ਤੇ ਸਾਡੇ ਕੋਲੇ ਕੀ ਰਹਿ ਗਿਆ ਸਾਧ ਸੰਗਤ ਜੀ? ਮੈਂ ਉਸ ਦਿਨ ਵੀ ਬੇਨਤੀ ਕੀਤੀ ਸੀ, ਫਿਰ ਗੱਲ ਦੂਸਰੇ ਪਾਸੇ ਤੁਰ ਪੈਂਦੀ ਹੈ। ਮੈਂ ਜਿਹੜੀ ਉਸ ਦਿਨ ਵੀ ਬੇਨਤੀ ਕੀਤੀ ਸੀ ਕਿ ਅਸੀਂ ਸੇਵਾ ਦੇ ਨਾਂ ਤੇ ਆਪਣੇ ਇਤਿਹਾਸਕ ਅਸਥਾਨਾਂ ਦੀਆਂ ਮੜੀਆਂ ਬਣਾ ਕੇ ਰੱਖਤੀਆਂ। ਗੁਰਦੁਆਰਾ ਬਣਾਉਣਾ ਬੜੀ ਚੰਗੀ ਗੱਲ ਹੈ, ਬੜੀ ਚੰਗੀ ਗੱਲ ਹੈ, ਸੰਗਤਾਂ ਬੈਠਦੀਆਂ ਨੇ, ਨਤਮਸਤਕ ਹੁੰਦੀਆਂ ਨੇ। ਪਰ ਸਾਧ ਸੰਗਤ ਜੀ, ਕੀ ਜਿਹੜਾ ਢੱਠਿਆ ਹੋਇਆ ਅਕਾਲ ਤਖਤ ਅਸੀਂ ਉੱਦਾਂ ਰੱਖਿਆ ਨਹੀਂ ਰੱਖ ਪਾਏ। ਉਸੇ ਵੇਲੇ ਫਟਾਫਟ ਕਿਉਂ ਸੇਵਾ ਕੀਤੀ ਗਈ? ਕਿਉਂ ਸੇਵਾ ਸੰਭਾਲ ਸਾਰਾ ਕੁਝ ਕਿਉਂ ਉਸੇ ਵੇਲੇ ਕਿਉਂ ਕੀਤਾ ਗਿਆ? ਰੈਫਰੈਂਸ ਲਾਇਬ੍ਰੇਰੀ ਦੇ ਵਿੱਚੋਂ ਕਿਤਾਬਾਂ ਚੁੱਕੀਆਂ ਗਈਆਂ, ਉਹਦੇ ਵਿੱਚ ਮੁੜ ਕੇ ਰਲ ਗੱਡ ਕੀਤਾ ਗਿਆ ਤੇ ਗੱਲ ਇਹ ਕਹੀ ਗਈ ਕਿ ਅੱਗ ਲਾ ਕੇ ਸਾੜ ਦਿੱਤੀਆਂ। ਸਾਧ ਸੰਗਤ ਜੀ, ਅੱਗ ਲਾ ਕੇ ਕੁਛ ਨਹੀਂ ਸਾੜਿਆ ਗਿਆ। ਕਿੰਨੇ ਸਰੂਪ ਗਾਇਬ ਹੋਏ, ਕਿੰਨੀਆਂ ਚੋਰੀਆਂ ਹੋਈਆਂ। ਸਾਧ ਸੰਗਤ ਜੀ, ਅਸੀਂ ਕਿੱਦਾਂ ਦੇ ਮੁਲਕ ਵਿੱਚ ਰਹਿੰਦੇ ਹਾਂ? ਆ ਬਰਗਾੜੀ ਕਾਂਡ ਹੋਇਆ ਦੋ ਹਜ਼ਾਰ ਪੰਦਰਾਂ ਦੇ ਵਿੱਚ, ਅੱਜ ਤੋਂ ਦਸ ਸਾਲ ਪਹਿਲਾਂ ਦੀ ਗੱਲ ਹੈ। ਸਰੂਪ ਚੋਰੀ ਹੋਇਆ, ਹੁਣ ਤੱਕ ਨਹੀਂ ਲੱਭ ਸਕੇ ਅਸੀਂ। ਅਸੀਂ ਕਾਹਦੀਆਂ ਤਰੱਕੀਆਂ ਕਰ ਲਈਆਂ? ਅਸੀਂ ਕਾਹਦੇ ਆਜ਼ਾਦ ਮੁਲਕ 'ਚ ਰਹਿੰਦੇ ਹਾਂ ਕਿ ਜਿਸ ਨੂੰ ਗੁਰੂ ਦੀ ਉਪਾਧੀ ਮਿਲੀ ਹੈ, ਜਿਹੜੇ ਗੁਰਤਾ ਗੱਦੀ ਤੇ ਸੁਭਾਏਮਾਨ ਨੇ, ਸਰੂਪ ਚੋਰੀ ਹੋਇਆ ਬਰਗਾੜੀ ਸ਼ਹਿਰ ਦੇ ਵਿੱਚੋਂ, ਪਰ ਹੁਣ ਤੱਕ ਲੱਭਿਆ ਕਿਉਂ ਨਹੀਂ? ਕਾਹਦੇ ਵਾਸਤੇ ਰੱਖਿਆ ਉਹਨਾਂ ਨੇ? ਪਰ ਸਾਡੀ ਸਰਕਾਰ ਕਿਉਂ ਕੋਸ਼ਿਸ਼ ਨਹੀਂ ਕਰਦੀ ਵੀ ਜਿਹੜੇ ਸਰੂਪ ਗਵਾਚ ਗਏ, ਚੋਰੀ ਹੋ ਗਏ, ਉਹਨਾਂ ਦੀ ਭਾਲ ਕਿਉਂ ਨਹੀਂ? ਪਰ ਜੇ ਆਪ ਦਾ ਕੋਈ ਚੋਰੀ ਹੋ ਜਾਏ, ਜੇ ਆਪ ਦਾ ਕੁਛ ਗਵਾਚ ਜਾਏ, ਤਾਂ ਅਸੀਂ ਸ਼ਾਮਾਂ ਤੱਕ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਪਰ ਗੁਰੂ ਸਵਾਰਿਓ, ਸਰੂਪ ਚੋਰੀ ਹੋਏ, ਲੱਭੇਗਾ ਕੌਣ? ਇਸ ਗੱਲ ਦਾ ਜਵਾਬ ਦੇ ਕੌਣ ਹੈ? ਪਰ ਕਿਸੇ ਕੋਲ ਕੋਈ ਜਵਾਬ ਨਹੀਂ। ਅਸੀਂ ਕਹਿਣ ਨੂੰ ਅਸੀਂ ਮੈਂ ਮੈਂ ਚਾਰ ਦਿਨ ਹੋ ਗਏ ਮੈਂ ਕਿਉਂ ਇਹ ਗੱਲ ਕਰ ਰਿਹਾ ਵੀ ਅਸੀਂ ਆਜ਼ਾਦ ਮੁਲਕ 'ਚ ਰਹਿੰਦੇ ਹਾਂ, ਪਰ ਜੋ ਸਾਡੇ ਨਾਲ ਹੋਇਆ ਉਹ ਆਜ਼ਾਦ ਮੁਲਕ ਦੀਆਂ ਗੱਲਾਂ ਨਹੀਂ। ਤੁਸੀਂ ਕੈਨੇਡਾ ਚਲੇ ਜਾਓ ਜੀ, ਆਸਟ੍ਰੇਲੀਆ ਚਲੇ ਜਾਓ, ਅਮਰੀਕਾ, ਯੂ ਐਸ ਏ ਚਲੇ ਜਾਓ, ਤੁਸੀਂ ਇੰਗਲੈਂਡ ਚਲੇ ਜਾਓ, ਮਲੇਸ਼ੀਆ ਚਲੇ ਜਾਓ, ਹਾਂਗਕਾਂਗ, ਜਿੱਥੇ ਮਰਜ਼ੀ ਚਲੇ, ਇੰਡੀਆ ਤੋਂ ਬਾਹਰ ਜਿੱਥੇ ਮਰਜ਼ੀ ਚਲੇ ਜਾਓ, ਉੱਥੇ ਸਭ ਧਰਮਾਂ ਨੂੰ ਬਰਾਬਰ ਥਾਂ ਹੈ। ਤੁਸੀਂ ਕਦੀ ਇੰਡੀਆ ਤੋਂ ਬਾਹਰ ਐਸੇ ਮੁਲਕਾਂ ਦਾ ਨਾਮ ਸੁਣਿਆ ਵੀ ਇੱਕ ਉਸ ਮੁਲਕ ਦੇ ਵਿੱਚ ਫਲਾਨੀ ਥਾਂ ਤੇ ਫਲਾਨੇ ਧਰਮ ਦੇ ਉੱਪਰ ਅਟੈਕ ਕੀਤਾ ਗਿਆ ਹੋਵੇ ਕਿ ਧਾਰਮਿਕ ਸਥਾਨ ਤੇ ਅਟੈਕ ਕੀਤਾ? ਸਿਰਫ ਹਿੰਦੁਸਤਾਨ 'ਚ ਹੀ ਹੁੰਦਾ, ਹਿੰਦੁਸਤਾਨ ਤੋਂ ਬਾਹਰ ਨਹੀਂ ਹੁੰਦਾ। ਅੱਜ ਇੱਕ ਤਰੀਕ ਹੈ, ਮੈਂ ਸਵੇਰੇ ਵੀ ਬੇਨਤੀ ਸਾਂਝੀ ਕੀਤੀ ਸੀ ਕਿ ਰੋਸ ਦੇ ਵਜੋਂ ਅਸੀਂ ਕਾਲੀਆਂ ਦਸਤਾਰਾਂ ਸਜਾਉਣੀਆਂ ਨੇ। ਅੱਜ ਦਾ ਦਿਨ ਸਾਡੀ ਕੌਮ ਲਈ ਗੁਰੂ ਸਵਾਰਿਓ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਹੱਸ ਕੇ ਕੁਰਬਾਨੀਆਂ ਪਿੰਡੇ ਤੇ ਜਰੀਆਂ, ਉਹਨਾਂ ਦੀ ਮਹਾਨਤਾ ਦਾ ਦਿਨ ਹੈ। ਪਰ ਬੜਾ ਦੁੱਖ ਦਾ ਦਿਨ ਹੈ ਕਿ ਅੱਜ ਦੇ ਦਿਨ ਸਾਡੇ ਨਾਲ ਜੋ ਹੋਈ ਉਹ ਕਿਸੇ ਦੁਸ਼ਮਣ ਨਾਲ ਵੀ ਨਾ ਹੋਵੇ, ਜੋ ਸਾਡੇ ਨਾਲ ਹੋਇਆ। ਗੁਰੂ ਸਵਾਰਿਓ, ਮੇਰੇ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਡੇ ਤੇ ਬੜੀ ਅਪਾਰ ਬਖਸ਼ਿਸ਼ ਰਹਿਮਤਾਂ ਕੀਤੀਆਂ ਨੇ ਕਿ ਭਾਈ ਜਿਹੜਾ ਆਪਣੇ ਦੁਨੀਆ ਤੋਂ ਜਾ ਚੁੱਕੇ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰੇਗਾ, ਜਿਹੜਾ ਕੁਰਬਾਨੀਆਂ ਨੂੰ ਚੇਤੇ ਕਰੇਗਾ, ਉਸ ਦੀ ਪਰਲੋਕ ਵਿੱਚ ਗਤੀ ਹੋਵੇਗੀ। ਉਹ ਪਰਲੋਕ ਦੇ ਵਿੱਚ ਉਹਦਾ ਜਾਣਾ ਸੌਖਾ ਹੋ ਜਾਏਗਾ, ਕਿਉਂਕਿ ਜਿਹੜਾ ਆਪਣੇ ਸਿਧਾਂਤ ਨੂੰ ਭੁੱਲ ਜਾਂਦਾ ਹੈ, ਜਿਹੜਾ ਆਪਣੀ ਗੁਰਬਾਣੀ ਨੂੰ ਭੁੱਲ ਜਾਂਦਾ ਹੈ, ਜਿਹੜਾ ਆਪਣੇ ਇਤਿਹਾਸ ਨੂੰ ਭੁੱਲ ਜਾਂਦਾ ਹੈ, ਸਾਧ ਸੰਗਤ ਜੀ, ਉਹ ਕਦੇ ਵੀ ਸਮਾਜ ਵਿੱਚ ਉਹਦੀ ਗਤੀ ਨਹੀਂ ਹੁੰਦੀ, ਉਹ ਕਦੀ ਸੁਰਖਰੂ ਸੁਰਖਰੂ ਨਹੀਂ ਰਹੇਗਾ। ਇਹ ਬੜਾ ਵੱਡਾ ਗੁਨਾਹ ਹੈ। ਗੁਨਾਹ ਕੀ ਹੈ? ਕਿ ਰੱਬ ਦੇ ਹੁਕਮ ਦੀ ਪਾਲਣਾ ਨਹੀਂ ਕੀਤੀ ਜਾ ਰਹੀ, ਰੱਬ ਦੇ ਹੁਕਮ ਤੋਂ ਮੁਨਕਰ ਹੋ ਗਏ। ਸਾਧ ਸੰਗਤ ਜੀ, ਜਿਹੜੇ ਸੱਤਰ ਅੱਸੀ ਸਾਲ ਦੇ ਬਜ਼ੁਰਗ ਨੇ, ਉਹ ਸਾਡੀ ਲਾਸਟ ਪੀੜ੍ਹੀ ਹੈ ਜਿਨ੍ਹਾਂ ਨੇ ਸਿੱਖੀ ਸਰੂਪ ਨੂੰ, ਕੇਸਾਂ ਨੂੰ, ਦਸਤਾਰਾਂ ਨੂੰ ਸੰਭਾਲ ਕੇ ਰੱਖਿਆ ਹੈ। ਪਰ ਜਿਹੜੀ ਅਜੋਕੇ ਸਮੇਂ ਦੀ ਪੀੜ੍ਹੀ ਹੈ, ਉਹਦੇ ਵਿੱਚੋਂ ਇਹ ਚੀਜ਼ਾਂ ਅਲੋਪ ਹੋ ਰਹੀਆਂ ਨੇ। ਪਰ ਸਾਨੂੰ ਇਹ ਚੀਜ਼ ਦੀ ਸਿਰਦਰਦੀ ਹੋਣੀ ਚਾਹੀਦੀ ਹੈ, ਇਹਦੀ ਚਿੰਤਾ ਸਾਨੂੰ ਹੋਣੀ ਚਾਹੀਦੀ ਹੈ। ਗੁਰੂ ਸਵਾਰਿਓ, ਜੇ ਇਹਦੀ ਚਿੰਤਾ ਨਹੀਂ ਕਰਾਂਗੇ ਤਾਂ ਇਹ ਬਿਮਾਰੀ ਵੱਧਦੀ ਜਾਏਗੀ। ਇਹ ਆਲੇ ਦੁਆਲੇ ਸਾਡੇ ਇਸ ਬਿਮਾਰੀ ਨੇ ਬੜਾ, ਮੈਂ ਇੱਕ ਦਿਨ ਬੇਨਤੀ ਸਾਂਝੀ ਕੀਤੀ ਸੀ ਕਿ ਸਾਡੇ ਪਿੰਡ ਵਿੱਚ ਨਾ ਕੇਸ ਖਰੀਦਣ ਵਾਲੇ ਆਉਂਦੇ ਨੇ, ਕੇਸ ਖਰੀਦਣ ਵਾਲੇ, ਉਹ ਸਾਈਕਲਾਂ ਤੇ ਫਿਰਦੇ, ਮੋਟਰਸਾਈਕਲਾਂ ਤੇ ਫਿਰਦੇ ਨੇ। ਸੋ ਮੈਂ ਜਿਹੜੀ ਮੈਂ ਬੇਨਤੀ ਕਰ ਰਿਹਾ ਕਿ ਉਹਨਾਂ ਦਾ ਕੰਮ ਹੈ ਕੇਸ ਲੈਣਾ ਜਾਂ ਖਰੀਦਣਾ, ਪਰ ਸਿੱਖਾਂ ਦਾ ਫਰਜ਼ ਹੈ ਕਿ ਆਪਣੇ ਕੇਸਾਂ ਨੂੰ ਇੱਕ ਥਾਂ ਤੇ ਸੰਭਾਲ ਕੇ ਰੱਖੇ। ਜਿਵੇਂ ਅਸੀਂ ਨਿੱਤ ਕੰਘਾ ਕਰਦੇ ਹਾਂ, ਕੇਸ ਕੰਘੇ 'ਚ ਫਸ ਜਾਂਦੇ ਨੇ, ਉਹਨਾਂ ਕੇਸਾਂ ਨੂੰ ਕੱਢ ਕੇ ਇੱਕ ਥਾਂ ਤੇ ਡੱਬੇ ਦੇ ਵਿੱਚ, ਕਿਸੇ ਬਾਕਸ ਦੇ ਵਿੱਚ ਰੱਖ ਲਓ, ਫਿਰ ਉਹਦਾ ਸੰਸਕਾਰ ਕਰ ਦਿਓ, ਪਰ ਵੇਚੋ ਨਾ। ਮੇਰੇ ਖਿਆਲ 'ਚ ਮੈਂ ਦੇਖੇ ਨਹੀਂ, ਹੁਣ ਕਾਫੀ ਸਮਾਂ ਹੋ ਗਿਆ ਮੈਂ ਆਪਣੇ ਨਗਰ 'ਚ ਨਹੀਂ, ਤੇ ਸਾਡੇ ਉਧਰ ਸਾਡੇ ਵਾਲੇ ਪਾਸੇ ਬਹੁਤ ਫਿਰਦੇ ਦੇਖੇ ਮੈਂ। ਔਰ ਸਾਡੀ ਕੋਸ਼ਿਸ਼ ਇਹ ਰਹਿਣੀ ਚਾਹੀਦੀ ਹੈ ਕਿ ਅਸੀਂ ਕੇਸ ਵੇਚਣੇ ਨਹੀਂ। ਇਸ ਕੇਸਾਂ ਦੀ ਖਾਤਰ ਬੜੀਆਂ ਕੁਰਬਾਨੀਆਂ ਹੋਈਆਂ, ਅਸੀਂ ਤੇ ਆਪਣੇ ਫੋਟੋ ਉਤਰਵਾ ਦਿੱਤੇ ਗੁਰੂ ਸਵਾਰਿਓ, ਬੰਦ ਬੰਦ ਕਟਾ ਲਿਆ। ਤੇ ਜੇ ਕੇਸ ਹੀ ਵੇਚਣੇ ਜਾਂ ਕਟਾਉਣੇ ਹੁੰਦੇ ਤਾਂ ਫਿਰ ਇੰਨੇ ਤਸੀਹੇ ਕਿਉਂ ਜਰਦੇ ਅਸੀਂ? ਉਸ ਰੱਬ ਦੀ ਹੁਕਮ ਦੀ ਪਾਲਣਾ ਹੈ। ਆਓ ਗੁਰੂ ਸਵਾਰਿਓ, ਕਹਿੰਦੇ ਜਿਹੜੇ ਆਪਣੇ ਦੁਨੀਆ ਤੋਂ ਜਾ ਚੁੱਕੇ ਬਜ਼ੁਰਗਾਂ ਦੀ, ਸ਼ਹੀਦਾਂ ਸਿੰਘਾਂ ਦੀ, ਆਪਣੇ ਗੁਰੂਆਂ ਪੀਰਾਂ ਦੀਆਂ ਕਹਾਣੀਆਂ ਬਾਤਾਂ ਪਾਉਣਗੇ, ਇਤਿਹਾਸ ਸੁਣਨਗੇ, ਕਹਿੰਦੇ ਉਹਨਾਂ ਦੇ ਜੀਵਨ ਸਫਲੇ ਹੋ ਜਾਣੇ ਨੇ ਤੇ ਉਹਨਾਂ ਦੀ ਭਾਈ ਤਿੰਨੇ ਪਰਲੋਕ ਵਿੱਚ ਗਤੀ ਹੋਵੇਗੀ।